ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ 23 ਕੁੰਡੇ ਪਾਏ ਆ। 10-10 ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤਿੰਨ ਕੁੰਡੇ ਆਪਾਂ ਫਾਲਤੂ ਪਾਏ ਆ। ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਆਪਾਂ ਇੱਕ ਸਿਲਾਈ ਆ, ਕੁੰਡੇ ਪਾਏ ਜਿਹੜੇ ਉਹੀ ਆ। ਡਿਜ਼ਾਈਨ ਦੀ ਫਸਟ ਸਿਲਾਈ ਹੈ ਆਪਾਂ ਬਣਾਉਂਦੇ ਆ। ਇੱਕ ਕੁੰਡਾ ਆਪਾਂ ਉਤਾਰ ਲਿਆ। ਆਹ ਸਿਲਾਈ ਆਪਾਂ ਸਾਰੀ ਉਲਟੀ ਸਾਈਡ ਤੋਂ ਸਿੱਧੀ ਬਣਾਵਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਜੀ। ਤੇ ਆਪਾਂ ਸਿਲਾਈ ਇਸ ਤਰ੍ਹਾਂ ਪੂਰੀ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਦੇ ਹਾਂ। ਅੱਜ ਆਪਾਂ ਸਾਰੇ ਕੁੰਡੇ ਸਿੱਧੇ ਬਣਾ ਲਏ ਉਲਟੀ ਸਾਈਡ ਤੋਂ। ਹੁਣ ਆਪਾਂ ਸਿੱਧੇ ਪਾਸੇ ਆ ਗਏ। ਪੂਰੀ ਸਿਲਾਈ ਉਲਟੀ ਉਲਟੀ ਬਣ ਗਈ ਆਪਣੀ। 10-10 ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਆਪਾਂ ਕੋਈ ਵੀ ਕੋਟੀ, ਸਵੈਟਰ, ਜੈਕਟ ਬਣਾਉਣਾ, ਆਪਾਂ 10-10 ਕੁੰਡਿਆਂ ਦੇ ਹਿਸਾਬ ਨਾਲ ਪਾ ਕੇ ਤਿੰਨ ਕੁੰਡੇ ਇੱਕ ਸਾਈਡ ਤੇ ਫਾਲਤੂ ਪਾਉਂਦੇ ਹਾਂ ਤਾਂ ਡਿਜ਼ਾਈਨ ਆਪਣਾ ਬਹੁਤ ਵਧੀਆ ਸੈੱਟ ਆਉਂਦਾ ਜੀ। ਬਾਰਡਰ ਬਣਾ ਕੇ ਆਪਾਂ ਉੱਪਰ ਫਸਟ ਵਾਲੀ ਸਿਲਾਈ ਇਸ ਤਰ੍ਹਾਂ ਉਲਟੀ ਕੱਢਣੀ ਹੈ ਇੱਧਰਲੀ ਸਾਈਡ। ਤੇ ਚਲੋ ਜੀ, ਆਪਾਂ ਡਿਜ਼ਾਈਨ ਸਟਾਰਟ ਕਰਦੇ ਹਾਂ। ਆਹ ਫਸਟ ਕੁੰਡਾ ਆਪਾਂ ਉਤਾਰਿਆ, ਆਹ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਧਾਗਾ ਅੱਗੇ ਕਰਾਂਗੇ। ਇੱਕ ਕੁੰਡਾ ਬਣਾਇਆ ਵਲ ਪਾ ਕੇ, ਫਿਰ ਧਾਗਾ ਅੱਗੇ ਕਰਾਂਗੇ। ਇੱਥੇ ਆਪਾਂ ਦੋ ਕੁੰਡੇ, ਦੋ ਵਲ ਬਣਾ ਲਏ ਆਪਾਂ, ਚਾਰ ਕੁੰਡੇ ਹੋ ਗਏ ਆਪਣੇ। ਅੱਗੇ ਆਪਾਂ ਪੰਜ ਕੁੰਡੇ ਡਬਲ ਵਲ ਪਾ ਕੇ ਬਣਾਵਾਂਗੇ। ਦੋ ਕੁੰਡੇ ਬਣਾ ਲਏ, ਤਿੰਨ, ਚਾਰ, ਪੰਜ। ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਅੱਗੇ ਫੇਰ ਆਪਾਂ ਧਾਗਾ ਅੱਗੇ ਕਰਾਂਗੇ। ਇੱਕ ਕੁੰਡਾ ਬਣਾਇਆ ਵਲ ਪਾ ਕੇ, ਦੋ ਕੁੰਡੇ ਵਲ ਪਾ ਕੇ ਬਣਾ ਲਏ ਆਪਾਂ।
ਹੁਣ ਆਪਣੇ ਆਹ ਕੁੰਡਾ ਛੱਡ ਕੇ 2, 4, 6, 8, 10 ਕੁੰਡੇ ਹੋ ਗਏ ਜੀ। ਅੱਗੇ ਆਪਾਂ ਫਿਰ ਵਲ ਪਾ ਕੇ ਇੱਕ ਕੁੰਡਾ ਹੋਰ ਬਣਾਵਾਂਗੇ। ਇੱਕ ਕੁੰਡਾ ਆਪਾਂ ਵਲ ਪਾ ਕੇ ਹੋਰ ਬਣਾਵਾਂਗੇ। ਇੱਥੇ ਆਪਾਂ 4 ਕੁੰਡੇ, 1, 2, 3, 4 ਕੁੰਡੇ ਆ ਇਹਨਾਂ ਤੇ ਵਲ ਪਾ ਕੇ ਬਣਾ ਲਏ। 1, 2, 3, 4। ਇੱਕ ਕੁੰਡਾ ਆਪਾਂ ਸਿੱਧਾ ਬਣ ਗਿਆ ਆਪਣਾ। ਅੱਗੇ ਫਿਰ ਆਪਾਂ 5 ਕੁੰਡੇ ਡਬਲ ਵਲ ਪਾ ਕੇ ਬਣਾਵਾਂਗੇ। 5 ਕੁੰਡੇ ਆਪਾਂ ਬਣਾ ਲਏ ਡਬਲ ਵਲ ਪਾ ਕੇ। ਇੱਕ ਕੁੰਡਾ ਅੱਗੇ ਆਪਾਂ ਫਿਰ ਸਿੱਧਾ ਬਣਾਵਾਂਗੇ। ਇੱਥੇ ਆਪਾਂ 2 ਕੁੰਡਿਆਂ ਤੇ ਵਲ ਪਾ ਕੇ 2 ਕੁੰਡੇ ਆਪਣੇ ਦੋਵਾਂ ਤੇ ਆਪਾਂ ਇੱਧਰ ਵਲ ਪਾਏ ਸੀ ਪਹਿਲਾਂ ਤੇ ਲਾਸਟ ਤੇ ਵੀ। ਹੁਣ ਆਪਾਂ ਇੱਕ ਕੁੰਡਾ ਤਾਰ ਲਿਆ, ਧਾਗਾ ਆਪਾਂ ਪਿੱਛੇ ਕੀਤਾ। 1, 2, 3, 4, 5 ਕੁੰਡੇ ਆਪਾਂ ਸਿੱਧੇ ਬਣਾ ਲਏ। ਉਲਟੀ ਸਾਈਡ ਹੈ ਜੀ, ਧਾਗਾ ਇੱਧਰ ਕਰਾਂਗੇ। 1, 2, 3, 4, 5 ਕੁੰਡੇ ਆਪਾਂ ਜਿਹੜੇ ਵਲ ਪਾ ਕੇ ਬਣਾਏ ਸੀ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਤਾਰ ਲਾਂਗੇ। ਧਾਗਾ ਫੇਰ ਪਿੱਛੇ ਕਰਾਂਗੇ। 1, 2, 3, 4, 5, 6, 7, 8, 9 ਕੁੰਡੇ ਸਿੱਧੇ ਬਣਾ ਲਏ ਜੀ। ਇੱਥੇ ਆਪਣੇ 9 ਕੁੰਡੇ ਬਣਨਗੇ ਸਿੱਧੇ। ਧਾਗਾ ਫੇਰ ਆਪਣੇ ਵੱਲ ਕਰਾਂਗੇ। 5 ਕੁੰਡੇ ਜਿਹੜੇ ਆਪਾਂ ਵਲ ਪਾ ਕੇ ਬਣਾਏ ਸੀ ਉਹਨਾਂ ਨੂੰ ਤਾਰ ਲਵਾਂਗੇ, ਬਣਾਉਣੇ ਨਹੀਂ ਹੈਗੇ, ਸਲਾਈ ਤੇ ਐਂ ਲੈ ਲੈਣੇ ਆ। ਧਾਗਾ ਪਿੱਛੇ ਕਰਾਂਗੇ, ਇੱਥੇ ਆਪਾਂ 5 ਕੁੰਡੇ ਸਿੱਧੇ ਬਣਾਵਾਂਗੇ।
ਲਾਸਟ ਦਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ। ਸਿੱਧੇ ਪਾਸੇ ਆ ਗਏ ਆਪਾਂ। ਹੁਣ ਇਹ ਆਪਾਂ ਪੰਜ ਕੁੰਡੇ ਸਿੱਧੇ ਬਣਾਵਾਂਗੇ ਸਿੱਧੇ ਪਾਸੇ। ਆਹ ਕੁੰਡੇ ਆਪਾਂ ਪੰਜ ਕੁੰਡੇ ਜਿਹੜੇ ਹੈਗੇ ਆਪਾਂ ਇਸੇ ਤਰ੍ਹਾਂ ਫੇਰ ਤਾਰ ਲੈਣੇ ਆ, ਬਣਾਉਣੇ ਨਹੀਂ ਹੈਗੇ। 9 ਕੁੰਡੇ ਆਪਾਂ ਫਿਰ ਸਿੱਧੇ ਬਣਾਵਾਂਗੇ। ਅਗਲੇ ਆਪਾਂ ਪੰਜ ਕੁੰਡੇ ਫਿਰ ਤਾਰ ਲੈਣੇ ਆ, ਪੰਜ ਕੁੰਡੇ ਸਿੱਧੇ ਬਣਾਵਾਂਗੇ। ਹੁਣ ਆਪਾਂ ਆ ਗਏ ਉਲਟੇ ਪਾਸੇ, ਪੰਜ ਕੁੰਡੇ ਆਪਾਂ ਉਲਟੇ ਬਣਾਵਾਂਗੇ। ਹੁਣ ਜਿਹੜੇ ਆਪਾਂ ਆਹ ਪੰਜ ਕੁੰਡੇ ਤਾਰੇ ਸੀ, ਇਹਨਾਂ ਨੂੰ ਵੀ ਉਲਟੇ ਬਣਾ ਲਾਂਗੇ, ਪੰਜਾਂ ਦਾ ਇੱਕ ਕਰ ਦਾਂਗੇ। ਹੁਣ ਆਪਣੇ ਪੰਜ ਕੁੰਡੇ ਆ ਗਏ, ਫਿਰ ਇੱਥੇ ਪੰਜਾਂ ਦਾ ਆਪਾਂ ਫਿਰ ਇੱਕ ਕਰ ਦਾਂਗੇ। ਹਾਂਜੀ, ਇਸ ਤਰ੍ਹਾਂ ਬਣਿਆ ਡਿਜ਼ਾਈਨ। ਆਪਣੇ 23 ਕੁੰਡੇ ਆਪਾਂ ਪਾਏ ਸੀ, ਤਾਂ ਹੁਣ ਆਪਣੇ 23 ਕੁੰਡੇ ਪੂਰੇ। 2, 4, 6, 8, 10, 12, 14, 16, 18, 20, 22 ਤੇ 1 23। ਹੁਣ ਆਪਾਂ ਵਿੱਚ ਗੈਪ ਵਾਸਤੇ ਤਿੰਨ ਸਲਾਈਆਂ ਸਿੱਧੀਆਂ ਬਣਾਵਾਂਗੇ ਹੋਰ। ਮੈਂ ਬਣਾ ਕੇ ਦਿਖਾਉਂਦੀ ਹਾਂ ਫਿਰ। ਲਓ ਜੀ, ਆਪਾਂ ਇੱਕ ਸਿਲਾਈ ਉਦੋਂ ਪਾਈ ਸੀ, ਤਿੰਨ ਸਲਾਈਆਂ ਆਪਾਂ ਹੋਰ ਬਣਾ ਲਈਆਂ ਸਿੱਧੀਆਂ। ਹੁਣ ਆਪਾਂ ਉਲਟੇ ਪਾਸੇ ਆ ਗਏ। ਉਲਟੇ ਪਾਸੇ ਤੋਂ ਆਪਾਂ ਸਿਲਾਈ ਧਾਗਾ ਪਿੱਛੇ ਕਰਾਂਗੇ, ਪੂਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ।
ਹੁਣ ਆਪਾਂ ਇਹ ਡਿਜ਼ਾਈਨ ਨੂੰ ਜੇ ਤਾਂ ਸੇਮ 'ਤੇ ਪਾਉਣਾ ਤਾਂ ਆਪਾਂ ਸੇਮ ਆਹ ਦੋ ਕੁੰਡਿਆਂ 'ਤੇ ਪਾਵਾਂਗੇ, ਅਤੇ ਮੈਂ ਤੁਹਾਨੂੰ ਇਹ ਬਦਲ ਕੇ ਪਾ ਕੇ ਦਿਖਾਉਂਦੀ ਹਾਂ। ਇੱਥੇ ਆਪਣੇ ਕੋਲੇ ਦੋ ਕੁੰਡੇ ਆ, ਇੱਕ ਇੱਕ ਕੁੰਡਾ ਆਪਾਂ ਉਤਾਰਿਆ, ਇੱਕ ਸਿੱਧਾ ਬਣਾ ਲਿਆ। ਆਹ ਦੋ ਕੁੰਡੇ ਆਪਾਂ ਡਬਲ ਵਲ ਪਾ ਕੇ ਬਣਾ ਲਾਂਗੇ। ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਫਿਰ ਧਾਗਾ ਅੱਗੇ ਕਰਾਂਗੇ, ਵਲ ਪਾ ਕੇ ਕੁੰਡਾ ਬਣਾਇਆ, ਫਿਰ ਧਾਗਾ ਅੱਗੇ ਕਰਕੇ ਵਲ ਪਾ ਕੇ ਬਣਾ ਲਿਆ। ਆਪਣਾ ਜਿਹੜਾ ਵਿੱਚ ਵਾਲਾ ਕੁੰਡਾ ਆਹ, ਇਦੋਂ ਪਿੱਛੇ ਆਪਣੇ ਦੋ ਵਲ ਪੈ ਗਏ। ਅੱਗੇ ਫਿਰ ਆਪਾਂ ਇੱਕ ਕੁੰਡਾ ਬਣਾ ਲਾਂਗੇ ਵਲ ਪਾ ਕੇ, ਇੱਕ ਕੁੰਡਾ ਆਪਾਂ ਹੋਰ ਬਣਾ ਲਾਂਗੇ ਵਲ ਪਾ ਕੇ। ਇੱਥੇ ਪੰਜ ਕੁੰਡੇ ਆਪਾਂ ਡਬਲ ਵਲ ਪਾ ਕੇ ਬਣਾ ਲਾਂਗੇ। ਇੱਕ ਕੁੰਡਾ ਸਿੱਧਾ ਬਣਾ ਕੇ ਧਾਗਾ ਅੱਗੇ ਕਰਾਂਗੇ, ਵਲ ਪਾ ਕੇ ਬਣਾ ਲਿਆ ਕੁੰਡਾ, ਫਿਰ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਬਣਾ ਲਏ, ਤਿੰਨ, ਚਾਰ ਕੁੰਡੇ ਆਪਾਂ ਵਲ ਪਾ ਕੇ ਬਣਾ ਲਾਂਗੇ। ਐਂਡ 'ਤੇ ਆਪਣੇ ਦੋ ਕੁੰਡੇ ਡਬਲ ਵਲ ਪਾ ਕੇ ਬਣਾ ਲਾਂਗੇ। ਆਹ ਲਓ ਜੀ, ਆਪਣਾ ਇਸ ਤਰ੍ਹਾਂ ਬਣਦਾ ਡਿਜ਼ਾਈਨ ਇਹ। ਤੇ ਜੇ ਆਪਾਂ ਸੇਮ 'ਤੇ ਪਾਉਂਦੇ ਹਾਂ ਤਾਂ ਫਿਰ ਸੇਮ 'ਤੇ ਆਹ ਡਿਜ਼ਾਈਨ ਜਿਹੜਾ ਇੱਥੇ ਹੀ ਬਣ ਜਾਂਦਾ, ਸਿੱਧੀਆਂ ਸਿੱਧੀਆਂ ਲਸਣਾਂ ਬਣਦੀਆਂ। ਤੇ ਮੈਂ ਬਦਲ ਕੇ ਪਾਇਆ, ਆਹ ਵਾਲਾ ਡਿਜ਼ਾਈਨ ਇੱਥੇ ਆ ਗਿਆ। ਦੇਖੋ ਸੋਹਣਾ ਲੱਗਦਾ। ਦੇਖੋ ਪੂਰਾ ਬਣਿਆ ਹੋਇਆ ਡਿਜ਼ਾਈਨ ਇਸ ਤਰ੍ਹਾਂ ਲੱਗਦਾ।
ਕਿਵੇਂ ਵੀ ਪਾ ਸਕਦੇ ਹਾਂ ਆਪਾਂ ਆਪਣੀ ਮਰਜ਼ੀ ਨਾਲ, ਸਿੱਧਾ ਪਾਉਣਾ ਤਾਂ ਆਪਾਂ ਸਿੱਧਾ ਵੀ ਪਾ ਸਕਦੇ ਹਾਂ, ਜਿਸ ਤਰ੍ਹਾਂ ਪਾਉਣਾ ਇਸ ਤਰ੍ਹਾਂ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਡਿਜ਼ਾਈਨ। ਚਲੋ ਜੀ, ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ subscribe ਜ਼ਰੂਰ ਕਰਨਾ ਜੀ। ਵੀਡੀਓ ਦੇਖਣ ਲਈ ਆਪਦਾ ਬਹੁਤ ਬਹੁਤ ਧੰਨਵਾਦ ਹੋਵੇ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਤੇ ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ।